ਕੇਰਾਂ deworming ਕਰਾਂਗੇ।
ਅੱਛਾ, ਉਹ ਉਹ ਕਾਹਦੇ ਨਾਲ ਕਰੋਗੇ ਬਾਈ?
ਆਪਾਂ ਹਾਈਟੈਕ ਤੇ ਪੈਪਰਾਜਿਨ ਵਰਤਦੇ ਹਾਂ ਆਹ ਦਿਨਾਂ 'ਚ।
ਅੱਛਾ, ਹਾਈਟੈਕ ਦੇ ਪੈਪਰਾਜੀਨ।
ਹਾਂਜੀ।
ਉਹ ਜਿਹੜੀ ਹਾਈਟੈਕ ਦੇ ਪੈਪਰਾਜੀਨ, ਉਹ ਤੁਸੀਂ ਮਤਲਬ ਕਿ ਕਿੰਨੇ ਕਿੰਨੀ ਕੁ ਮਾਤਰਾ ਚ ਲਾਉਣੀ ਆ ਕਬੂਤਰਾਂ?
ਉਹ ਜਿੱਦਾਂ ਲਾ ਲਓ ਵੀ ਆਪਣੇ ਵੀਹ ਕਬੂਤਰ ਨੇ।
ਹਾਂਜੀ।
ਤੇ ਵੀਹ ਕਬੂਤਰਾਂ ਨੂੰ ਮੰਨ ਕੇ ਚੱਲੋ ਅਸੀਂ ਪੰਜ ml ਤਾਂ ਲੈ ਲੈਣੀ ਆ ਪੈਪਰਾਜਨ, ਪੰਜ ml ਲੈ ਲੈਣੀ ਆ ਆਪਾਂ ਨੇ ਹਾਈਟੈਕ।
ਪੰਜ ml ਪੈਪਰਾਜੀਨ, ਪੰਜ ml high-tech.
ਹਾਂਜੀ।
ਅੱਛਾ ਜੀ।
ਜਿਹੜੀ ਹੁਣ ਵਰਤਾਂਗੇ ਆਪਾਂ, ਉਹਦਾ ਮੰਨ ਕੇ ਚੱਲੋ ਵੀ ਆਪਣੇ ਕੋਲ ਦਸ ml ਹੋਊਗੀ।
ਹੂੰ। ਹਾਂਜੀ ਹਾਂਜੀ।
ਆਪਣੇ ਕੋਲ ਵੀਹ ਕਬੂਤਰ ਨੇ, ਤਾਂ ਉਹਦੇ 'ਚ ਅਸੀਂ ਕੀ ਕਰਾਂਗੇ, ਚਾਰ ਸੌ ml ਪਾਣੀ ਪਾਵਾਂਗੇ।
ਹੂੰ। ਅੱਛਾ ਜੀ।
ਚਾਰ ਸੌ ml ਪਾਣੀ ਪਾ ਕੇ ਸਮਝ ਲਓ ਵੀ ਦੋਨੇ ਚੀਜ਼ਾਂ ਦਾ ਤਾਲਮੇਲ ਅੱਧਾ ਅੱਧਾ ml ਸਾਰੇ ਕਬੂਤਰਾਂ ਨੂੰ ਆ ਜਾਊ।
ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਉਹ ਜਦੋਂ ਮਤਲਬ ਕਿ ਦੇਣੀ ਆ, ਉਹ ਅਹ, ਕਿੰਨੀ ml ਦੇ ਦਿੰਦੇ ਹੋ?
ਸਮਝ ਲਓ ਵੀ ਜਦੋਂ ਅੱਧਾ ਅੱਧਾ ml ਲਾ ਲਓ ਤੁਸੀਂ ਵੀ ਅੱਧਾ, ਸਮਝ ਲਓ ਢਾਈ ਟੱਕ ਪੈਪਰਾਜਿਨ ਦੇ, ਢਾਈ ਟੱਕ ਹਾਈਟੈਕ ਦੇ, ਅੱਧਾ ml ਹੋ ਜੇ।
ਨਹੀਂ, ਉਹ ਆਪਾਂ ਕਬੂਤਰ ਨੂੰ ਮੈਂ ਕਹਿਣਾ ਵੀ ਕਬੂਤਰ ਨੂੰ ਤੁਸੀਂ ਉਹ ਨਲਕੀ ਲਾਉਂਗੇ ਵਿੱਚ ਫੋਕਾ ਪਾਣੀ ਪਾ ਕੇ?
ਹਾਂਜੀ, ਵੀਹ ml ਦਿੰਦੇ ਨੇ।
ਵੀਹ ml, ਹਾਂ, ਉਹੀ ਗੱਲ ਹਾਂ, ਤੇ ਉਹ ਬਾਈ ਤੁਸੀਂ ਅਹ, ਮਤਲਬ ਕਿ ਅਹ, ਸਵੇਰੇ ਲਾ ਦਿੰਦੇ ਹੋ?
ਜਿਹੜੇ ਹਿਸਾਬ ਨਾਲ ਪਾਣੀ ਪਾਇਆ। ਹਾਂਜੀ, ਸਵੇਰੇ ਲਾ ਦਿੰਦੇ ਆ।
ਕਿੰਨੇ ਕੁ ਵਜੇ ਲਾ ਦਿੰਦੇ ਹੋ?
ਸਵੇਰੇ ਨੌ ਕੁ ਵਜੇ, ਸਾਢੇ ਨੌ ਲਾ ਦਿੰਦੇ ਜੀ, ਫਿਰ ਚਾਰ ਕੁ ਵਜੇ ਕਬੂਤਰ।
ਧੁੱਪੇ?
ਹਾਂਜੀ, ਧੁੱਪ।
ਅੱਛਾ ਬਾਈ, ਜਦੋਂ ਤੁਸੀਂ ਆਹ ਆਹ ਲਾਤੀ, ਇਹ ਤੋਂ ਬਾਅਦ ਫਿਰ ਤੁਸੀਂ ਦਾਣੇ ਨਾਰਮਲ ਜੇ ਪਾਉਣੇ ਹੋ?
ਹੁਣ ਹੁਣ ਜਿਹੜੀ ਖੁਰਾਕ ਪਾ ਰਹੇ ਆ ਜੀ, ਖੁਰਾਕ ਦੇ ਵਿੱਚ ਮੱਕੀ ਹੈ ਜੀ।
ਨਹੀਂ, ਉਹ ਉਹ- ਉਹ ਗੱਲ ਬਾਅਦ ਚ ਕਰਦੇ ਬਾਈ, ਵੀ ਉਹ ਜਿਹੜੀ ਖੁਰਾਕ ਉਹਨੂੰ ਪਾਉਣੀ ਆ, ਵੀ ਉਹਦੇ ਹਲਕੀ ਹੁਲਕੀ ਪਾਉਣੀ ਆ ਕੁਛ?
ਉਹ ਜਦੋਂ ਆਪਾਂ ਮੰਨ ਕੇ ਚੱਲੋ ਆਹ ਦਿਨਾਂ 'ਚ deworming ਕਰਦੇ ਆ, ਤਾਂ ਆਪਾਂ ਸਾਰੇ ਕਬੂਤਰਾਂ ਨੂੰ ਮੱਖਣੀ ਦੇ ਦਿੰਦੇ ਹੁੰਦੇ ਆ ਬਾਅਦ ਚ।
ਹਾਂਜੀ ਹਾਂਜੀ। ਅੱਛਾ ਅੱਛਾ। ਉਹ ਜਿਹੜੀ ਮੱਖਣੀ ਆ ਬਾਈ, ਉਹ ਕਿੰਨੇ ਕੁ ਟਾਈਮ ਬਾਅਦ ਦੇਣੀ ਆ?
ਸ਼ਾਮ ਨੂੰ ਦਿੰਦੇ ਆ ਜੀ।